ਚਲਾ ਗਿਆ ਪਰ ਜਗਤ ਰੁਸ਼ਨਾ ਦਿੱਤਾ, ਤੇਰੀ ਘਾਲਣਾ ਸਾਨੂੰ ਪ੍ਰੇਰਦੀ ਵੇ। ਤੇਰੀ ਯਾਦ ਨਿੱਘੀ ਚੜ੍ਹਦੇ ਸੂਰਜਾ ਵੇ, ਆਸਾਂ ਵੰਡਦੀ ਨੂਰ ਬਖੇਰਦੀ ਏ। ਤੇਰੇ ਅਜਬ ਗਿਆਨ ਦੀ ਲੋ ਸਾਵੇਂ, ਰੂਹ ਕੰਬਦੀ ਰਹੀ ਹਨੇਰ ਦੀ ਵੇ। ਆਪ ਚੀਰਦਾ ਰਿਹਾ ਹਨੇਰਿਆਂ ਨੂੰ, ਸਾਨੂੰ ਦੇਣ ਲਈ ਝਲਕ ਸਵੇਰ ਦੀ ਵੇ। ਆਗੂ ਕਈ ਦੇਖੇ, ਰੱਬ ਕਈ ਦੇਖੇ, ਮੇਰਾ ਦਰਦ ਹਰੇਕ ਨਹੀਂ ਪੀ ਸਕਦਾ। ਜੀਣਾ ਤੇਰਾ ਹੀ ਜੀਣਾ ਸੀ ਸ਼ੇਰ ਮਰਦਾ, ਜੀਣਾ ਤੇਰਾ ਹਰੇਕ ਨਹੀਂ ਜੀ ਸਕਦਾ। ਸਾਰੀ ਜ਼ਿੰਦਗੀ ਮਾਰਦਾ ਰਿਹਾ ਪੈਂਡੇ, ਤੁਰ ਗਿਆ ਉਹ ਸਫ਼ਰ ਤਮਾਮ ਕਰਕੇ। ਦੁਨੀਆ ਵਿੱਚ ਅਸਮਾਨ ਤਾਂ ਕੰਬਦੀ ਸੀ, ਬਾਬਾ ਸਾਹਿਬ ਦਲੇਰ ਦੇ ਨਾਮ ਕਰਕੇ। ਨੀਵੇਂ ਤੁਰਨ ਲੱਗੇ ਉੱਚੇ ਹੋ ਹੋ ਕੇ, ਓਏ ਉੱਚੇ ਲੰਘਦੇ ਉਹਨੂੰ ਸਲਾਮ ਕਰਕੇ। ਨਹਿਰੂ ਆਖਦਾ ਉਹਨੂੰ ਵਿਦਰੋਹ ਦਾ ਚਿੰਨ੍ਹ, ਗਿਆ ਦੇਸ਼ ਦਾ ਉਹ ਉੱਚਾ ਨਾਮ ਕਰਕੇ। ਆਪ ਸੌਂ ਗਿਆ ਸਦਾ ਦੀ ਨੀਂਦ ਭਾਵੇਂ, ਸੁੱਤੇ ਪਿਆਂ ਨੂੰ ਗਿਆ ਜਗਾ ਬਾਬਾ। ਸੀ ਉਹ ਕਿੰਨਾ ਪਿਆਰਾ ਮਨੁੱਖਤਾ ਨੂੰ, ਲੱਖਾਂ ਜੀਆਂ ਨੂੰ ਗਿਆ ਰੁਆ ਬਾਬਾ। ਸਾਨੂੰ ਜਾਪਿਆ ਅਸੀਂ ਅਨਾਥ ਹੋ ਗਏ, ਸਾਡਾ ਰੱਬ ਸੀ ਸਾਡਾ ਖੁਦਾ ਬਾਬਾ। ਭੀਮ ਅਮਰ ਹੈ ਦੱਸਿਆ ਰਾਹ ਉਹਦਾ, ਸਾਡੇ ਲਈ ਹੈ ਜੀਣ ਦਾ ਰਾਹ ਬਾਬਾ। ਜਿੱਥੇ ਜਨਮ ਹੋਇਆ ਮਹੂ ਜਨਮ ਭੂਮੀ, ਬਾਬਾ ਸਾਹਿਬ ਦੀ ਯਾਦ ਕਰਾਉਂਦੀ ਰਹੂਗੀ। ਪਾਣੀ ਲੈਣ ਦਾ ਹੱਕ ਬਹਾਲ ਕੀਤਾ, ਮਹਾੜ ਕ੍ਰਾਂਤੀ ਭੂਮੀ ਅਖਵਾਉਂਦੀ ਰਹੂਗੀ। ਨਾਗਪੁਰ ਦੀ ਦੀਕਸ਼ਾ ਭੂਮੀ ਸਾਨੂੰ ਬੁੱਧ ਧੰਮ ਦੇ ਵਿੱਚ ਲਿਆਉਂਦੀ ਰਹੂਗੀ। ਦਾਦਰ ਬੰਬਈ ਦੀ ਚੈਤਿਆ ਭੂਮੀ ਬਹੁਜਨਾਂ ਦਾ ਮੱਕਾ ਕਹਾਉਂਦੀ ਰਹੂਗੀ। ਬਾਬਾ ਸਾਹਿਬ ਦੀ ਇਹ ਫਿਲਾਸਫੀ ਸੀ, ਬਾਬਾ ਸਾਹਿਬ ਦੀ ਇਹ ਫਿਲਾਸਫੀ ਸੀ, ਹੱਕ ਦਿੰਦਾ ਨਹੀਂ ਕੋਈ ਹੱਕ ਖੋਹੇ ਜਾਂਦੇ। ਬਲੀ ਦੇਣ ਕਮਜ਼ੋਰਾਂ ਦੀ ਲੋਕ ਐਪ, ਸ਼ੇਰ ਬੱਕਰੀਆਂ ਵਾਂਗ ਨਹੀਂ ਕੋਹੇ ਜਾਂਦੇ। ਉੱਠ ਪੈਣਗੇ ਉਹ ਤੂਫਾਨ ਬਣ ਕੇ ਜਿਹੜੇ ਨੇਜ਼ਿਆਂ ਵਿੱਚ ਪਰੋਏ ਜਾਂਦੇ। ਕੌਮਾਂ ਉੱਪਰੋਂ ਬਿਨਾਂ ਕੁਰਬਾਨੀਆਂ ਦੇ ਦਾਗ ਨਹੀਂ ਗੁਲਾਮੀ ਦੇ ਧੋਏ ਜਾਂਦੇ। ਪੜੋ ਵਿਦਿਆ ਤੇ ਇਕੱਠ ਕਰਕੇ, ਜੇਕਰ ਜੀਣਾ ਤਾਂ ਸ਼ੇਰਾਂ ਦੇ ਵਾਂਗ ਜੀਓ। ਜੀਓ ਭਾਵੇਂ ਦੋ ਚਾਰ ਦਿਨ ਘੱਟ ਜੀਓ, ਲੇਕਿਨ ਜੀਓ ਦਲੇਰਾਂ ਦੇ ਵਾਂਗ ਜੀਓ। ਪਾਣੀ ਵਿੱਚ ਜੋ ਕਦੇ ਨਹੀਂ ਖੁਰ ਸਕਦੀ, ਸਮਝ ਲਵੋ ਇੱਕ ਐਸੀ ਚਟਾਨ ਹਾਂ ਮੈਂ। ਲੋਕ ਹਿੱਤਾਂ ਤੇ ਕੋਈ ਨਹੀਂ ਸਮਝੌਤਾ, ਨਾ ਵਿਕਣੇ ਵਾਲਾ ਇਨਸਾਨ ਹਾਂ ਮੈਂ। ਅਹੁਦਾ ਕੋਈ ਨਹੀਂ ਉੱਚਾ ਇਨਸਾਨੀਅਤ ਤੋਂ, ਮਤ ਸਮਝੋ ਕੋਈ ਭਗਵਾਨ ਹਾਂ ਮੈਂ। ਸਹਿਜਲ ਮੈਂ ਹਾਂ ਇੱਕ ਵਿਚਾਰਧਾਰਾ, ਭਾਰਤ ਵਾਸੀਆਂ ਲਈ ਸੰਵਿਧਾਨ ਹਾਂ ਮੈਂ। ਭਾਰਤ ਵਾਸੀਆਂ ਲਈ ਸੰਵਿਧਾਨ ਹਾਂ ਮੈਂ। ਮੇਰੇ ਮਰਨ ਤੋਂ ਬਾਅਦ ਇਹ ਸਮਝਿਓ ਨਾ, ਮੇਰੇ ਜਾਣ ਤੋਂ ਬਾਅਦ ਇਹ ਸਮਝਿਓ ਨਾ ਕਿ ਮੈਂ ਖਤਮ ਹਾਂ ਜਾਂ ਮੈਂ ਮਰ ਗਿਆ ਹਾਂ। ਮੈਂ ਤਾਂ ਸਦਾ ਸੰਵਿਧਾਨ ਦੇ ਵਿੱਚ ਜਿਉਂਦਾ, ਕੰਮ ਇੰਨਾ ਕੁ ਦੇਸ਼ ਲਈ ਕਰ ਗਿਆ ਹਾਂ। ਜਦੋਂ ਤੱਕ ਹੈ ਸੰਵਿਧਾਨ ਜ਼ਿੰਦਾ, ਜਦੋਂ ਤੱਕ ਹੈ ਸੰਵਿਧਾਨ ਜ਼ਿੰਦਾ, ਉਦੋਂ ਤੱਕ ਤਾਂ ਮੈਂ ਨਹੀਂ ਮਰ ਸਕਦਾ। ਤੁਸੀਂ ਨਹੀਂ ਸੰਵਿਧਾਨ ਨੂੰ ਮਰਨ ਦੇਣਾ, ਮੈਂ ਸੰਵਿਧਾਨ ਦੀ ਮੌਤ ਨਹੀਂ ਜਰ ਸਕਦਾ। ਜਦੋਂ ਤੱਕ ਹੈ ਸੰਵਿਧਾਨ ਜ਼ਿੰਦਾ, ਉਦੋਂ ਤੱਕ ਤਾਂ ਮੈਂ ਨਹੀਂ ਮਰ ਸਕਦਾ। ਤੋ ਤੁਸੀਂ ਨਹੀਂ ਸੰਵਿਧਾਨ ਨੂੰ ਮਰਨ ਦੇਣਾ, ਮੈਂ ਸੰਵਿਧਾਨ ਦੀ ਮੌਤ ਨਹੀਂ ਜਰ ਸਕਦਾ। ਜੈ ਭੀਮ, ਨਮੋ ਬੁੱਧਾਏ।